ਹੈਲੋ, ਸਤਿ ਸ਼੍ਰੀ ਅਕਾਲ। ਤਾਂ ਕਿਵੇਂ ਹੋ ਤੁਸੀਂ ਸਾਰੇ? ਅੱਜ ਮੈਂ ਤੁਹਾਨੂੰ ਦੱਸਾਂਗੀ ਫ੍ਰੀ 'ਚ ਖੁਸ਼ ਰਹਿਣ ਦੇ ਟ੍ਰਿਕਸ। ਸਭ ਤੋਂ ਪਹਿਲਾਂ ਇੱਕ ਗਾਣੇ ਤੇ ਮੈਨੂੰ ਸਵੇਰ ਦੀ ਵਾਈਬ ਆਈ ਜਾਂਦੀ ਕਸਮ ਨਾਲ, ਵੇ ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ। ਇਹ ਸੁਣੋ ਤੇ ਜ਼ਿੰਦਗੀ 'ਚ ਕਦੇ ਬੰਦਾ ਦੁਖੀ ਹੋ ਹੀ ਨਹੀਂ ਸਕਦਾ। ਤੇ ਦੂਜੀ ਗੱਲ, ਚਿੱਲ ਕਰੋ ਜਿੰਨਾ ਹੋ ਸਕੇ, ਲੋਕਾਂ ਦੀਆਂ ਗੱਲਾਂ ਨੂੰ ਇਗਨੋਰ ਕਰੋ, ਜੋ ਜ਼ਿੰਦਗੀ 'ਚ ਹੋ ਗਿਆ ਉਹਨੂੰ ਭੁੱਲ ਜਾਓ ਤੇ ਸਵਾਦ ਸਵਾਦ ਲਓ। ਸਵਾਦ ਸਵਾਦ ਮੀਨ ਟੂ ਸੇ ਖਾਓ, ਪੀਓ, ਐਸ਼ ਕਰੋ, ਕਿਸੇ ਦੀ ਪਰਵਾਹ ਨਾ ਕਰੋ, ਕਿਉਂਕਿ ਇੰਨੀ ਕੁ ਜ਼ਿੰਦਗੀ ਹੈ, ਇੰਨੇ ਸਾਰੀ ਦੁਨੀਆ ਹੈ, ਇੰਨੇ ਸਾਰੇ ਲੋਕ ਨੇ, ਕਿਹਨੂੰ ਕਿਹਨੂੰ ਸੈਟਿਸਫਾਈ ਕਰਦੇ ਫਿਰੋਗੇ? That's why ਇੰਨੀ ਕੁ ਜ਼ਿੰਦਗੀ ਮਿਲੀ ਹੈ, ਜੋ ਕਰਨਾ ਕਰ ਲੈਣਾ ਚਾਹੀਦਾ, ਜੋ ਕਹਿਣਾ ਕਹਿ ਲੈਣਾ ਚਾਹੀਦਾ। ਵੇ ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ, ਤੇ ਤੂੰ ਕਰਦਾ ਏ ਠੱਗੀਆਂ ਵੇ ਰਾਂਝਣਾ। ਬਾਏ, ਸਤਿ ਸ਼੍ਰੀ ਅਕਾਲ ਗਾਇਸ।